ਪੰਜਾਬ ਪੁਲਿਸ ਨੂੰ 2200 ਪੁਲਿਸ ਵਾਲੇ, 2200 ਭਰਤੀ ਚਾਹੀਦੀ ਹੈ ਹਰ ਸਾਲ। 1600 ਤੋਂ 1700 ਕਾਂਸਟੇਬਲ, ਫਿਰ ਹੈੱਡ ਕਾਂਸਟੇਬਲ 200-300, ਫਿਰ 300-400 ASI, sub inspector ਵਗੈਰਾ ਇਸ ਰੈਂਕ ਦੇ। ਹਰ ਸਾਲ 2200, 2300। ਪਹਿਲਾਂ ਕੀ ਹੁੰਦਾ ਸੀ? ਕੋਈ ਭਰਤੀ ਨਹੀਂ ਹੁੰਦੀ ਸੀ। ਆਖਰੀ ਸਾਲ ਕਹਿੰਦੇ ਸੀ, 2 ਮਹੀਨੇ ਪਹਿਲਾਂ, ਆਖਰੀ ਸਾਲ ਮੀਨਜ਼ ਵੋਟਾਂ ਦਾ ਆਖਰੀ ਸਾਲ, ਵੀ ਜਿਹੜੇ ਸਾਲ ਵੋਟਾਂ ਨੇ, ਵੀ ਪੁਲਿਸ 'ਚ ਭਰਤੀ ਹੋਊਗੀ ਜੀ, 6000, 7000 ਬੰਦਾ ਰੱਖਣਾ। ਔਰ ਨੌਜਵਾਨ ਮੁੰਡੇ ਕਹਿੰਦੇ ਸੀ, ਯਾਰ 2 ਮਹੀਨਿਆਂ ਦਾ ਹੀ ਟਾਈਮ ਹੈ, ਜੇ ਪਹਿਲਾਂ ਦੱਸ ਦਿੰਦੇ ਤਿਆਰੀ ਕਰ ਲੈਂਦੇ। ਅਸੀਂ ਕੀ ਕੀਤਾ? ਅਸੀਂ ਅਗਲੇ 4 ਸਾਲ ਦਾ ਪੂਰਾ ਪਰਫਾਰਮਾ ਬਣਾ ਕੇ ਜਾਰੀ ਕਰਤਾ। ਜਨਵਰੀ 'ਚ ਨੋਟੀਫਿਕੇਸ਼ਨ ਹੋਊ ਹਰੇਕ ਸਾਲ, ਮਈ ਜੂਨ 'ਚ ਪੇਪਰ ਹੋਊਗਾ ਲਿਖਤੀ, ਜੁਲਾਈ 'ਚ ਉਹਦਾ ਰਿਜ਼ਲਟ ਆ ਜਾਊਗਾ, ਸਤੰਬਰ ਅਕਤੂਬਰ 'ਚ ਫਿਜ਼ੀਕਲ ਟੈਸਟ ਹੋਊਗਾ, ਨਵੰਬਰ 'ਚ ਉਹਦਾ ਰਿਜ਼ਲਟ ਆ ਜਾਊਗਾ। ਦਸੰਬਰ ਦੇ ਵਿੱਚ ਹਰ ਸਾਲ 2200 ਭਰਤੀ ਪੰਜਾਬ ਪੁਲਿਸ 'ਚ ਮੁੰਡੇ ਕੁੜੀਆਂ ਦੀ ਹੋਣੀ ਹੀ ਹੋਣੀ ਹੈ ਹਰ ਸਾਲ। ਤੇ ਇਹਦੇ ਨਾਲ ਕੀ ਹੋਊਗਾ? ਜੇ 800 ਪੋਸਟਾਂ ਵਾਸਤੇ 8 ਲੱਖ ਤਿਆਰੀ ਕਰ ਰਿਹਾ ਹੈ, ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ, 2200 ਪੋਸਟਾਂ ਵਾਸਤੇ ਸਾਡੇ ਕੋਲੇ 6 ਲੱਖ ਤੋਂ ਜ਼ਿਆਦਾ ਅਰਜ਼ੀਆਂ ਆ ਗਈਆਂ। ਇਸ ਵਕਤ 10 ਲੱਖ ਦੇ ਨੇੜੇ ਤੇੜੇ ਬੱਚੇ ਗਰਾਊਂਡਾਂ 'ਚ ਭੱਜਦੇ ਨੇ ਕਿ ਅਸੀਂ ਪੁਲਿਸ ਦੀ ਤਿਆਰੀ ਕਰ ਰਹੇ ਹਾਂ, ਕਿ ਅਸੀਂ ਪੁਲਿਸ 'ਚ ਭਰਤੀ ਹੋਣਾ। ਉਹਦੇ ਨਾਲ ਨਸ਼ਿਆਂ ਤੋਂ ਦੂਰ ਰਹਿਣਗੇ। FIR ਦਾ ਵੀ ਪਾਇਆ ਹੋਇਆ ਵੀ ਤੁਹਾਡੇ ਤੇ ਕੋਈ ਝਗੜਾ ਆ, ਫਾਲਤੂ ਦੇ ਝਗੜਿਆਂ ਤੋਂ ਦੂਰ ਰਹਿਣਗੇ, ਭੈੜੀ ਸੰਗਤ ਦਾ ਸ਼ਿਕਾਰ ਨਹੀਂ ਹੋਣਗੇ। 10 ਲੱਖ ਬੱਚਾ ਜਦੋਂ ਮੁੰਡੇ ਭੱਜੇ ਫਿਰਦੇ ਨੇ ਗਰਾਊਂਡਾਂ 'ਚ, ਤਾਂ ਫਿਰ ਆ ਜਿਹੜਾ ਆਪਾਂ ਕਹਿੰਦੇ ਆ ਡਰੱਗ, ਚਿੱਟਾ, ਜਦੋਂ ਤੁਸੀਂ ਚਿੱਟੇ ਦੇ ਗਾਹਕ ਹੀ ਖਤਮ ਕਰਕੇ ਵੇਚਣਗੇ ਕਿੱਥੇ ਉਹ? ਜਦੋਂ ਕੋਈ ਚਿੱਟੇ ਦਾ ਕੋਈ ਜਿਹੜੇ ਸਮਗਲਰ ਨੇ ਉਹ ਭੇਜਦੇ ਆ, ਜਦੋਂ ਜੇ ਕੋਈ ਉਹਨਾਂ ਦਾ ਜਿਹੜਾ ਭੇਜਿਆ ਹੋਇਆ ਹੈ ਕੋਰੀਅਰ, ਉਹ ਆ ਗਿਆ ਵਾਪਸ ਆਈ, ਮੈਂ ਨਹੀਂ ਵੇਚਿਆ ਜੀ। ਉਹ ਕਹਿੰਦੇ ਕਿਉਂ ਨਹੀਂ ਵੇਚਦਾ? ਉਹ ਕਹਿੰਦੇ ਖਰੀਦਣ ਵਾਲਾ ਹੀ ਨਹੀਂ ਹੈਗਾ ਮੂਹਰੇ ਕੋਈ, ਸਾਰੇ ਤਾਂ ਗਰਾਊਂਡਾਂ 'ਚ ਫਿਰਦੇ ਨੇ। ਆਹ ਸਾਡਾ ਥੋੜ੍ਹਾ ਜਿਹਾ ਪਲਾਨ ਹੈ ਕਿ ਘੱਟੋ ਘੱਟ ਪੁਰਾਣਿਆਂ ਨੂੰ ਤਾਂ, ਜਿਹੜੇ ਲੱਗੇ ਹੋਏ ਨੇ ਉਹਨਾਂ ਨੂੰ ਤਾਂ ਮਰੀਜ਼ ਸਮਝ ਕੇ ਇਲਾਜ ਕਰਾਵਾਂਗੇ, ਉਹਨਾਂ ਨੂੰ ਸਾਈਕੈਟ੍ਰਿਸਟ ਵੀ ਦੇਵਾਂਗੇ, ਉਹਨਾਂ ਨੂੰ ਇਹ ਦੇਖਾਂ ਕੋਈ ਗੱਲ ਨਹੀਂ, ਮਾੜਾ ਫੇਜ਼ ਆ ਜਾਂਦਾ ਲਾਈਫ 'ਚ ਕਈ ਵਾਰੀ, ਆ ਜਾਓ, ਵਾਪਸ ਆ ਜਾਓ ਸਮਾਜ 'ਚ, ਨੌਕਰੀਆਂ ਵੀ ਦੇਵਾਂਗੇ, ਕੰਮ ਤੇ ਲਾਵਾਂਗੇ, ਪਰ ਨਵੇਂ ਨਾ ਹੋਰ ਜਾਣ ਉਹਦੇ ਵਿੱਚ, ਉਹ ਵੀ ਰੋਕਾਂਗੇ ਨਾਲ। ਸੋ ਇਹਦੇ ਵਾਸਤੇ ਸਭ ਤੋਂ ਵੱਡਾ ਯੋਗਦਾਨ ਜਿਹੜਾ ਹੈ, ਕੋਈ ਹੋਰ ਜਿੰਨੇ ਮਰਜ਼ੀ ਆਪਰੇਸ਼ਨ ਚਲਾ ਲਓ, ਉਹਨਾਂ 'ਚ ਸਭ ਤੋਂ ਵੱਡਾ ਯੋਗਦਾਨ ਜਿਹੜਾ ਹੈ ਉਹ ਖੇਡਾਂ ਦਾ ਹੋ ਸਕਦਾ। ਬਸ ਸਪੋਰਟਸ ਕਰ ਸਕਦੀ ਹੈ ਕੰਮ। ਜਦੋਂ ਸਪੋਰਟਸ ਵਾਲੇ ਪਾਸੇ ਬੱਚਿਆਂ ਦਾ ਕਲਚਰ ਪੈਦਾ ਹੋ ਗਿਆ ਤਾਂ ਉਹ ਨਹੀਂ ਕਿਤੇ ਜਾਂਦੇ। ਉਹ ਨਾਲ ਪੰਜ ਸੱਤ ਨੂੰ ਹਟਾਉਣਗੇ ਵੀ, ਵੀ ਆ ਜਾ ਤੂੰ ਮੇਰੇ ਨਾਲ ਭੱਜਿਆ ਕਰ, ਮੈਂ ਤੈਨੂੰ ਲੈ ਕੇ ਜਾਊਂ, ਕੋਈ ਗੱਲ ਨਹੀਂ, ਤੂੰ ਆ ਜਾ। ਸੋ ਇਹ ਕਲਚਰ ਡਿਵੈਲਪ ਕਰਨਾ ਹੈ। ਨਵੀਂ ਪੁਲਿਸ ਬਣਾਉਣੀ ਹੈ ਹੁਣ।
ਤਿਆਰ ਹੈ ਬਸ। ਉਹਦਾ ਨਾਮ ਹੈ ਐਸਐਸਐਫ, ਸੜਕ ਸੁਰੱਖਿਆ ਫੋਰਸ। ਕੱਲੀਆਂ ਸੜਕਾਂ ਤੇ ਨਵੀਆਂ ਗੱਡੀਆਂ ਟੋਇਟਾ ਹੀਲਿਕਸ ਜਿਹੜੀ ਦੁਬਈ ਪੁਲਿਸ ਕੋਲੇ ਨੇ, ਉਹ ਗੱਡੀਆਂ ਦਿੱਤੀਆਂ ਉਹਨਾਂ ਨੂੰ। ਸਿਰਫ ਸੜਕਾਂ ਤੇ ਰਹਿਣਗੀਆਂ। ਕੋਈ ਟਰੱਕ ਖਰਾਬ ਹੋ ਕੇ ਖੜ ਗਿਆ, ਉਹਨੂੰ ਖਿੱਚ ਕੇ ਪਰਾਂ ਕਰ ਦਿਓ। ਕੋਈ ਐਕਸੀਡੈਂਟ ਹੋ ਗਿਆ, ਰੱਬ ਨਾ ਕਰੇ, ਉਹਨਾਂ ਕੋਲੇ ਗੈਸ ਕਟਰ ਤੋਂ ਲੈ ਕੇ, ਟੋਚਨ ਤੋਂ ਲੈ ਕੇ ਹਰ ਇੱਕ ਫਸਟ ਏਡ ਦੇ ਸਮਾਨ ਤੱਕ, ਤੇ ਨੇੜੇ ਵਾਲਾ ਕੋਈ ਵੀ ਪ੍ਰਾਈਵੇਟ ਜਾਂ ਸਰਕਾਰੀ ਹਸਪਤਾਲ ਉਹਨਾਂ ਦੇ ਸੰਪਰਕ 'ਚ, ਸਭ ਤੋਂ ਨੇੜੇ ਵਾਲੇ ਹਸਪਤਾਲ 'ਚ ਲੈ ਕੇ ਜਾਓ। ਪੰਜਾਬ 'ਚ ਇੱਕ ਦਿਨ 'ਚ ਘੱਟੋ ਘੱਟ 17 ਤੋਂ 18 ਬੰਦੇ ਔਨ the spot accident 'ਚ ਮਰਦੇ ਨੇ ਇੱਕ ਦਿਨ 'ਚ। ਜੇ ਇਹਨੂੰ ਮਹੀਨੇ 'ਚ ਕਰ ਲਈਏ 540, ਜੇ 12 ਨਾਲ ਗੁਣਾ ਕਰ ਲਈਏ ਸਾਲ 'ਚ, ਯਾਨੀ ਕਿ 7000 ਦੇ ਨੇੜੇ ਤੇੜੇ ਬੰਦਾ ਔਨ the spot ਇੱਕ ਸਾਲ 'ਚ ਸੜਕ ਤੇ ਮਰ ਜਾਂਦਾ। ਕਾਰਨ ਖੜੇ ਹੋਏ ਟਰੱਕ 'ਚ ਵੱਜੀ ਜੀ ਗੱਡੀ, ਓਵਰ ਸਪੀਡ ਸੀ ਜੀ, ਪਤਾ ਨਹੀਂ ਲੱਗਿਆ। ਜੇ ਉੱਥੇ ਪੁਲਿਸ ਹੋਊਗੀ, ਜਿਹੜੀ ਨਵੀਂ ਪੁਲਿਸ ਬਣਾਵਾਂਗੇ ਅਸੀਂ, ਉਹ ਨਾਲੇ ਤਾਂ ਉਹਨੂੰ ਦੇਖ ਕੇ ਹੌਲੀ ਚਲਾਉਣਗੇ, ਨਾਲੇ ਉਹ ਆ ਜਿਹੜੇ ਕੋਈ ਗੰਨੇ ਵਾਲੀ ਟਰਾਲੀ, ਕੋਈ ਤੂੜੀ ਵਾਲਾ ਟਰੱਕ ਖੜ ਗਿਆ, ਉਹ ਪਲਟ ਗਿਆ, ਉਹ ਕਲੀਅਰ ਕਰਦੇ ਰਹਿਣਗੇ। ਮੈਨੂੰ ਉਮੀਦ ਹੈ ਕਿ ਇਦੂੰ ਵੱਡਾ ਪੁੰਨ ਨਹੀਂ ਹੋਊਗਾ ਜੇ ਆਪਾਂ ਪਹਿਲੇ ਸਾਲ ਨੂੰ 50% ਤੇ ਵੀ ਲਈਏ, 3500 ਬੰਦੇ ਦੀ ਜਾਨ ਬਚਾ ਦਈਏ, ਇਦੂੰ ਵੱਡਾ ਪੁੰਨ ਹੋਊਗਾ ਕੋਈ? ਬਿਜਲੀ ਦੇ ਬਿੱਲ ਨਹੀਂ ਆਏ, ਸਾਡੀ ਕਬੀਲਦਾਰੀ ਸੁਧਰ ਗਈ ਜੀ। ਇੱਕ ਮੈਨੂੰ ਦੋਧੀ ਮਿਲਿਆ, ਉਹ ਕਹਿੰਦੇ ਜੀ ਵੈਸੇ ਤਾਂ ਮੈਨੂੰ 3-3 ਮਹੀਨਿਆਂ ਬਾਅਦ ਪੈਸੇ ਦਿੰਦੇ ਹੁੰਦੇ ਸੀ ਲੋਕ, ਕੋਈ 3 ਮਹੀਨਿਆਂ ਬਾਅਦ, ਕੋਈ 4 ਮਹੀਨਿਆਂ ਬਾਅਦ ਹਿਸਾਬ ਕਰਦੇ ਸੀ। ਅਚਾਨਕ ਕਹਿੰਦਾ ਮੈਨੂੰ ਨਾ ਹਰੇਕ ਮਹੀਨੇ ਪੈਸੇ ਦੇਣ ਲੱਗ ਗਏ। ਕਹਿੰਦਾ ਮੈਂ ਕਿਹਾ ਵੀ ਨਾ ਤਾਂ ਮੈਂ ਕੋਈ ਦੁੱਧ 'ਚ ਕੋਈ ਮੈਂ ਇਹੋ ਜਿਹੀ ਚੀਜ਼ ਪਾਈ ਹੈ ਵੀ ਜਿਹੜੀ ਤੁਹਾਨੂੰ ਦੁੱਧ ਬਹੁਤ ਜ਼ਿਆਦਾ ਪਿਓਰ ਮਿਲਣ ਲੱਗ ਗਿਆ ਹੋਵੇ, ਨਾ ਹੀ ਮੇਰੇ ਕੋਲ ਕੋਈ, ਮੈਂ ਲੀਟਰ ਵੀ ਮੇਰੇ ਕੋਲੇ ਉਹੀ ਹੈ ਜਿਹਦੇ ਨਾਲ ਮੈਂ ਮਿਣਦਾ, ਵੀ ਤੁਸੀਂ ਮੈਨੂੰ ਹਰੇਕ ਮਹੀਨੇ ਪੈਸੇ ਕਿਉਂ ਦੇਣ ਲੱਗ ਗਏ? ਉਹ ਕਹਿੰਦੇ ਜੀ ਸਾਡੇ ਬਿਜਲੀ ਦੇ ਬਿੱਲ ਆਉਣੋਂ ਹਟ ਗਏ, 3-4 ਹਜ਼ਾਰ ਬਿੱਲ ਆਉਂਦਾ ਸੀ, ਫਿਰ ਤੇਰੇ ਨਾਲ ਬਾਅਦ 'ਚ ਹਿਸਾਬ ਕਰਦੇ ਸੀਗੇ, ਅਸੀਂ ਹੁਣ ਹਰੇਕ ਮਹੀਨੇ ਤੇਰਾ ਹਿਸਾਬ ਕਰ ਲਿਆ ਕਰਾਂਗੇ। ਕਿੱਥੋਂ ਜਾ ਕੇ ਕਿੱਥੇ ਤੱਕ ਕਬੀਲਦਾਰੀ ਸੁਧਰ ਜਾਂਦੀ ਹੈ ਜੀ ਇੱਕ ਇੰਨੀ ਕੁ ਚੀਜ਼ ਨਾਲ। ਤੇ ਨਾਲੇ ਬਿਜਲੀ ਬੋਰਡ ਨੂੰ ਨਹੀਂ ਘਾਟਾ ਪੈਣ ਦਿੰਦੇ ਅਸੀਂ, ਬਿਜਲੀ ਬੋਰਡ ਵੀ ਫਾਇਦੇ 'ਚ ਹੈ। ਪ੍ਰਾਈਵੇਟ ਥਰਮਲ ਪਲਾਂਟ ਖਰੀਦਿਆ, ਹੋ ਕਦੇ ਸੁਣਿਆ? ਸਰਕਾਰ ਆਉਂਦੀ ਹੈ, ਆਉਣ ਸਾਰ ਸਰਕਾਰੀ ਜਿਹੜੇ ਅਦਾਰੇ ਹੁੰਦੇ ਨੇ ਉਹਨਾਂ ਨੂੰ ਘਾਟੇ 'ਚ ਦਿਖਾ ਕੇ ਆਪਦੇ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਨੇ। ਤੇ ਇੱਥੇ ਉਲਟੀ ਹੈ ਗੰਗਾ ਬਿਠਾਈ ਜਿਹੜੀ ਆਪਾਂ ਨੇ ਪੰਜਾਬ 'ਚ। ਅਸੀਂ ਗੋਇੰਦਵਾਲ ਸਾਹਿਬ ਵਾਲਾ ਪ੍ਰਾਈਵੇਟ ਵਾਲਾ ਜਿਹੜਾ ਥਰਮਲ ਪਲਾਂਟ 540 ਮੈਗਾਵਾਟ ਦਾ, ਉਹ ਪੰਜਾਬ ਸਰਕਾਰ ਨੇ ਖਰੀਦਿਆ। ਕੋਈ ਉਹਦਾ ਕਰਜ਼ਾ ਨਹੀਂ ਦੇਣਾ, ਕੋਈ ਉਹ ਤੇ ਕਹੀ ਜਾਂਦੇ ਨਾ, ਕੋਈ ਕਹੀ ਜਾਂਦਾ 6000 ਦਾ, 6000 ਕਰੋੜ ਕਰਜ਼ਾ ਸੀ, ਉਹ ਕਿੱਥੋਂ ਦੇਵਾਂ? ਪਤਾ ਹੀ ਨਹੀਂ ਜੀ, ਊਈਂ ਕਹਿ ਦਿੰਦੇ ਆ, ਊਈਂ ਚੱਕ ਦਿੰਦੇ ਆ। ਜੋ ਮਤਲਬ ਜੇ ਥਰਮਲ ਪਲਾਂਟ ਖਰੀਦ ਲਿਆ 1000 ਕਰੋੜ ਚ, 1080 ਕਰੋੜ ਚ, ਦੇਸ਼ ਦਾ ਸਭ ਤੋਂ ਸਸਤਾ ਸੌਦਾ ਹੈ ਜੀ ਇਹ। ਸੈਂਟਰ ਸਰਕਾਰ ਦੀਆਂ ਬਹੁਤ ਸਾਰੀਆਂ ਏਜੰਸੀਆਂ ਤੋਂ ਪ੍ਰਵਾਨਗੀ ਲੈਣੀ ਪੈਂਦੀ ਹੈ। ਇਹ ਕੋਈ ਐਂ ਕੋਈ ਮੁਕਤਸਰ ਵਾਲੇ ਮੰਡੀ ਚੋਂ ਮੱਝ ਨਹੀਂ ਖਰੀਦੀ ਹੈਗੀ ਵੀ ਐਂ ਖਰੀਦ ਲਈ, ਸੰਗਲ ਫੜਾਤਾ, ਚਲੋ ਆ ਜਾਓ। ਉਹਦੀਆਂ ਫਾਰਮੈਲਿਟੀਆਂ ਨੇ। 1080 ਕਰੋੜ ਹੀ ਦੇਣਾ ਹੈ 540 ਮੈਗਾਵਾਟ ਦਾ।
ਕਈ ਲੱਗੇ ਹੋਏ ਨੇ, ਇਹ ਤਾਂ ਜੀ ਇਹ ਤੇ ਤਾਂ 6000 ਕਰੋੜ ਕਰਜ਼ਾ ਸੀ, ਉਹ ਵੀ ਸਾਨੂੰ ਦੇਣਾ ਪਊ। ਔਰ ਲੱਗੇ ਵੀ ਕੌਣ ਹੋਏ ਨੇ? ਜਿਨ੍ਹਾਂ ਨੂੰ ਬਿਜਲੀ ਮੰਤਰਾਲਾ ਮਿਲਦਾ ਸੀ ਪਰ ਲਿਆ ਨਹੀਂ, ਵੀ ਉਦੋਂ ਲੈ ਲੈਂਦੇ ਬਈ ਬਿਜਲੀ ਮੰਤਰਾਲਾ, ਹੁਣ ਮੈਨੂੰ ਗਾਲਾਂ ਕੱਢਣ ਨਾਲੋਂ। ਆਪ ਕੁਝ ਕਰਨਾ ਨਹੀਂ, ਕਿਸੇ ਨੂੰ ਕੁਝ ਕਰਨ ਨਹੀਂ ਦੇਣਾ। ਸੋ ਪ੍ਰਾਈਵੇਟ ਥਰਮਲ ਪਲਾਂਟ ਖਰੀਦਿਆ, ਕੋਲਾ ਆਪਣੇ ਕੋਲੇ ਝਾਰਖੰਡ ਵਾਲੀ ਕੋਲੇ ਵਾਲੀ ਖਾਨ ਚਲਾਈ ਹੋਈ ਹੈ, ਕੋਲਾ ਆਮ ਹੈ ਜੀ, 1.5 ਰੁਪਿਆ ਬਿਜਲੀ ਹੋਰ ਸਸਤੀ ਹੋ ਜੂਗੀ। ਚਾਬੀਆਂ ਮਿਲ ਗਈਆਂ ਉਹਦੀਆਂ, ਉਹਨੂੰ ਵੀ ਚੱਲਦਾ ਹੈ, ਉਹ ਕਿਹੜਾ ਖੜਾ ਹੈ, ਚਲਾ ਦਾਂਗੇ, ਹੋਰ ਸਸਤੀ ਹੋ ਜੂਗੀ, ਆਪਾਂ ਹੋਰ ਵੇਚਣ ਲੱਗ ਜਾਂਗੇ ਬਿਜਲੀ ਦੂਜੇ ਸੂਬਿਆਂ ਨੂੰ। ਆਹੀ ਤਾਂ ਹੁੰਦਾ ਫਿਰ ਤਰੱਕੀ ਦਾ ਕਾਰਨ, ਪੈਸੇ ਕਿੱਥੋਂ ਆਉਣੇ ਨੇ, ਕਿੱਥੇ ਲਾਉਣੇ ਨੇ, ਇਹੀ ਸਰਕਾਰ ਹੁੰਦੀ ਹੈ, ਹੋਰ ਕੀ ਹੁੰਦੀ ਹੈ? ਪੈਸੇ ਤੁਹਾਡੇ ਨੇ, ਆਹ ਮੈਡਲਾਂ ਦੇ ਪੈਸੇ ਨੇ, ਇਹ ਮੈਂ ਦੇ ਰਿਹਾ ਜਾਂ ਮੈਂ ਕੋਈ ਘਰੇ ਮਸ਼ੀਨ ਲਾਈ ਹੋਈ ਹੈ ਵੀ ਉੱਥੋਂ ਛਾਪ ਛਾਪ ਦੇਈ ਜਾਊਂਗਾ ਮੈਂ? ਤੁਹਾਡੇ ਟੈਕਸ ਦਾ ਪੈਸਾ ਹੈ, ਕਿਸੇ ਨਾ ਕਿਸੇ ਰੂਪ 'ਚ ਤੁਸੀਂ ਟੈਕਸ, ਅੱਜ ਵੀ ਟੈਕਸ ਦੇ ਕੇ ਆਏ ਹੋ, ਤੇਲ ਤਾਂ ਪਵਾਇਆ ਹੋਊਗਾ, ਕਾਰਾਂ 'ਚ ਆਏ ਹੋਵੋਗੇ, ਗੱਡੀਆਂ 'ਚ ਆਏ ਹੋ, ਤੇਲ ਪਵਾਇਆ ਹੋਊ, ਰਸਤੇ 'ਚ ਟੋਲ ਪਲਾਜ਼ੇ ਵੀ ਆਏ ਹੋਣੇ, ਬਾਕੀ ਤਾਂ ਬੰਦ ਕਰਤੇ, ਜਿਹੜੇ ਸੈਂਟਰ ਵਾਲੇ ਨੇ ਉਹ ਰਹਿੰਦੇ ਨੇ ਬਸ, ਉਹ ਵੀ ਕਰ ਦਾਂ ਕੋਈ ਨਹੀਂ। ਤੇ ਅੱਜ ਵੀ ਟੈਕਸ ਦੇ ਕੇ ਆਏ ਹੋ, ਠੀਕ ਹੈ ਨਾ? ਘਰੇ ਜਾ ਕੇ ਵੀ ਜਦੋਂ ਬਿਜਲੀ ਹੀਟਰ ਚਲਾਓਗੇ, ਬੱਲਬ ਚਲਾਓਗੇ, ਟੈਕਸ ਹੈ। ਮੋਬਾਈਲ ਫੋਨ ਤੇ ਵਧਾਈਆਂ ਆਉਂਦੀਆਂ ਹੋਣਗੀਆਂ, ਕਰਦੇ ਹੋਵੋਗੇ, ਹਾਂਜੀ ਅੱਜ ਹੋ ਗਿਆ ਫੰਕਸ਼ਨ ਬਹੁਤ ਵਧੀਆ, ਮਿਲ ਗਿਆ ਕਰੋੜ ਰੁਪਇਆ, ਉਹ ਵੀ ਟੈਕਸ ਹੈ ਉਹ ਚੋਂ। ਸੋ ਆਪਣੇ ਆਪ ਨੂੰ ਕਿਸੇ ਗੱਲੋਂ ਇਸ ਗੱਲ ਨੂੰ ਨਾ ਸਮਝੋ ਕਿ ਤੁਸੀਂ ਯੋਗਦਾਨ ਪਾ ਰਹੇ ਹੋ, ਤੁਹਾਨੂੰ ਪੈਸਾ ਤੁਹਾਡਾ ਵਾਪਸ ਮਿਲ ਰਿਹਾ। ਪਹਿਲਾਂ ਕਿਉਂ ਨਹੀਂ ਮਿਲਦਾ ਸੀ? ਪਹਿਲਾਂ ਲੀਕੇਜ ਸੀ, ਤੁਸੀਂ ਤਾਂ ਦਿੰਦੇ ਸੀ ਟੈਕਸ, ਉਹ ਗਾਹਾਂ ਨਹੀਂ ਪਹੁੰਚਾਉਂਦੇ ਸੀ, ਰਸਤੇ 'ਚ ਰੁਕ ਜਾਂਦਾ ਸੀ ਪੈਸਾ। ਅਸੀਂ ਲੀਕੇਜ ਬੰਦ ਕਰਤੀ।